ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਲੱਗੇ ਹਾਂ ਐਤਵਾਰ ਮਨਾਉਣ, ਨਮਕੀਨ ਚੌਲ ਬਣਾ ਕੇ, ਦੇਸੀ ਘਿਓ ਦਾ ਤੜਕਾ ਲਾ ਕੇ, ਵਿੱਚ ਪਿਆਜ਼, ਹਰੀ ਮਿਰਚ, ਟਮਾਟਰ, ਅਦਰਕ, ਤੇਜ਼ਪੱਤਾ, ਇਲਾਇਚੀ, ਜੀਰਾ, ਹੋਰ ਮਿਰਚ ਮਸਾਲੇ ਸਾਰੇ ਆਪਾਂ ਇਹਦੇ ਵਿੱਚ ਪਾਵਾਂਗੇ ਅਤੇ ਫਿਰ ਆਪਾਂ ਪੂਰੇ ਸਵਾਦ ਲਾਵਾਂਗੇ ਸੋਇਆਬੀਨ ਦੀਆਂ ਬੜੀਆਂ ਪਾ ਕੇ ਵਿੱਚ। ਲਓ ਜੀ, ਗਰਮ ਗਰਮ ਦੇਸੀ ਘਿਓ ਦੇ ਵਿੱਚ ਸਿੱਟ ਕੇ ਤੇਜ਼ ਪੱਤਾ ਦੀ ਸਾਰੀ ਤੇਜ਼ੀ ਕੱਢਤੀ ਬਾਹਰ ਅਤੇ ਹੁਣ ਆਪਾਂ ਵਧੀਆ ਤਰ੍ਹਾਂ ਨਮਕੀਨ ਚੌਲ ਬਣਾਵਾਂਗੇ। ਮੈਂ ਵੈਸੇ ਹਰੇਕ ਡਿਸ਼ ਬਹੁਤ ਵਧੀਆ ਹੀ ਬਣਾਉਂਦੀ ਹਾਂ, ਪਰ ਕਦੇ ਬਸ ਇੱਕ ਮਾਣ ਜਿਹਾ ਨਹੀਂ ਕਰੀਦਾ ਹੈਗਾ ਵੀ ਅਸੀਂ ਵਧੀਆ ਬਣਾਉਂਦੇ ਹਾਂ, ਪਰ ਬਣਾਈ ਦੀ ਐਨ ਟੋਪ ਦੀ ਚੀਜ਼ ਆ ਅਤੇ ਫਿਰ ਉਹ ਖਾਏ ਬਿਨਾਂ ਵੀ ਰਹਿ ਨਹੀਂ ਹੁੰਦਾ। ਅਤੇ ਡਾਈਟਿੰਗ ਡੂਟਿੰਗ ਸਭ ਤੋਂ ਭਾਈ ਹੁੰਦੀ ਨਹੀਂ, ਵਜਨ ਸਾਡਾ ਸੁਆਹ ਘਟਣਾ ਆ। ਅਤੇ ਕਹੀਦਾ ਚੱਲ ਕੋਈ ਗੱਲ ਨਹੀਂ, ਅੱਜ ਦਾ ਦਿਨ ਖਾ ਲੈਂਦੇ ਹਾਂ, ਕੱਲ੍ਹ ਤੋਂ ਆਪਾਂ ਪਰਹੇਜ਼ ਰੱਖਾਂਗੇ, ਪਰ ਉਹ ਕੱਲ੍ਹ ਪਤਾ ਨਹੀਂ ਕਦੋਂ ਆਉਣੀ ਆ ਜ਼ਿੰਦਗੀ ਦੇ ਵਿੱਚ ਅਤੇ ਇਹ ਵਜਨ ਜਿਹੜਾ ਇਹ ਕਦੋਂ ਘਟਣ ਲੱਗਣਾ ਆ। ਬਹੁਤ ਵਾਰ ਸੋਚੀਦਾ ਇਹਦੇ ਬਾਰੇ ਵੀ ਇਹਨੂੰ ਘਟਾ ਲਈਏ, ਘਟਾ ਲਈਏ, ਡਾਈਟ ਪਲਾਨ ਵੀ ਬਣਾ ਲਈਦੇ ਨੇ, ਪਰ ਉਹ ਸਾਰੇ ਹੀ ਸਾਡੇ ਅੱਗੇ ਫੇਲ ਨੇ, ਕਿਉਂਕਿ ਜਦੋਂ ਹੁਣ ਚੀਜ਼ਾਂ ਇੰਨੀਆਂ ਸਵਾਦ ਸਵਾਦ ਬਣਾਉਣੀਆਂ ਨੇ ਅਤੇ ਫਿਰ ਖਾ ਤਾਂ ਹੋ ਹੀ ਜਾਂਦੀਆਂ ਨੇ। ਜੇ ਫਿਰ ਹੁਣ ਚੀਜ਼ ਘਰ ਦੇ ਵਿੱਚ ਬਣੀ ਹੋਵੇ ਅਤੇ ਉਹ ਆਪਾਂ ਨਾ ਖਾਈਏ, ਫਿਰ ਉਹ ਨਾ ਇਨਸਾਫੀ ਜਿਹੀ ਆ ਬਣੀ ਹੋਈ ਚੀਜ਼ ਦੇ ਨਾਲ। ਅਤੇ ਨਾਲੇ ਜਦੋਂ ਮੇਰੇ ਵਰਗੀ ਨੇ ਇੰਨੀ ਮਿਹਨਤ ਕਰਕੇ ਇੰਨੀ ਵਧੀਆ, ਇੰਨੀ ਟੇਸਟੀ ਚੀਜ਼ ਬਣਾਈ ਹੁੰਦੀ ਆ। ਤੁਹਾਨੂੰ ਜਿਵੇਂ ਮੈਂ ਦੱਸਿਆ, ਮੈਂ ਮਾਣ ਤਾਂ ਕਰਦੀ ਨਹੀਂ ਹੈਗੀ, ਪਰ ਮੈਂ ਚੀਜ਼ ਬਣਾਉਣੀ ਐਨ ਪੂਰੀ ਟੇਸਟੀ ਆ ਵੀ ਅਗਲਾ ਆਪਦੀਆਂ ਉਂਗਲਾਂ ਖਾਣ ਤੱਕ ਜਾਂਦਾ। ਤੁਸੀਂ ਦੇਖੋ ਹੁਣ ਕਿਵੇਂ ਐਨ ਚੌਲ ਵੀ ਨਾਲ ਭੁੰਨ ਕੇ ਬਣਾਉਣੇ ਨੇ ਸੋਇਆਬੀਨ ਦੀਆਂ ਬੜੀਆਂ ਦੇ ਵਿੱਚ। ਉੱਧਰ ਕੋਸਾ ਜਿਹਾ ਕਰਕੇ ਪਾਣੀ ਰੱਖ ਲਿਆ ਆਪਾਂ, ਉਹ ਪਾ ਕੇ ਹੁਣ ਆਪਾਂ ਇਹਨਾਂ ਨੂੰ ਚੌਲਾਂ ਨੂੰ ਪਕਾਵਾਂਗੇ ਅਤੇ ਫਿਰ ਆਪਾਂ ਅੱਜ ਐਤਵਾਰ ਬੈਠ ਕੇ ਮਨਾਉਂਦੇ ਹਾਂ। ਅਤੇ ਜ਼ਿੰਦਗੀ ਐਵੇਂ ਚੱਲੀ ਜਾਂਦੀ ਆ ਅਤੇ ਚੱਲੀ ਜਾਣੀ ਆ, ਵਜਨ ਵੁਜਨ ਘਟਦੇ ਰਹਿਣਗੇ ਅਤੇ ਆਪਾਂ ਆਪਣਾ ਆਪਣੇ ਚਾਲੇ ਚੱਲਦੇ ਰਹਿਣਾ। ਸਾਧੂ ਚੱਲਦੇ ਭਲੇ, ਨਗਰੀ ਵਸਦੀ ਭਲੀ। ਅਤੇ ਬਸ ਐਵੇਂ ਜ਼ਿੰਦਗੀ ਚੱਲੀ ਜਾਂਦੀ ਆ ਅਤੇ ਐਵੇਂ ਹੀ ਚੱਲੀ ਜਾਣੀ ਆ। Okay, bye, tata. ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਲੱਗੇ ਹਾਂ ਐਤਵਾਰ ਮਨਾਉਣ, ਨਮਕੀਨ ਚੌਲ ਬਣਾ ਕੇ, ਦੇਸੀ ਘਿਓ ਦਾ ਤੜਕਾ ਲਾ ਕੇ, ਵਿੱਚ ਪਿਆਜ਼, ਹਰੀ ਮਿਰਚ, ਟਮਾਟਰ, ਅਦਰਕ, ਤੇਜ਼ਪੱਤਾ, ਇਲਾਇਚੀ, ਜੀਰਾ, ਹੋਰ ਮਿਰਚ ਮਸਾਲੇ ਸਾਰੇ ਆਪਾਂ ਇਹਦੇ ਵਿੱਚ ਪਾਵਾਂਗੇ ਅਤੇ ਫਿਰ ਆਪਾਂ ਪੂਰੇ ਸਵਾਦ ਲਾਵਾਂਗੇ ਸੋਇਆਬੀਨ ਦੀਆਂ ਬੜੀਆਂ ਪਾ ਕੇ ਵਿੱਚ। ਲਓ ਜੀ, ਗਰਮ ਗਰਮ ਦੇਸੀ ਘਿਓ ਦੇ ਵਿੱਚ ਸਿੱਟ ਕੇ ਤੇਜ਼ ਪੱਤਾ ਦੀ ਸਾਰੀ ਤੇਜ਼ੀ ਕੱਢਤੀ ਬਾਹਰ ਅਤੇ ਹੁਣ ਆਪਾਂ ਵਧੀਆ ਤਰ੍ਹਾਂ ਨਮਕੀਨ ਚੌਲ ਬਣਾਵਾਂਗੇ। ਮੈਂ ਵੈਸੇ ਹਰੇਕ ਡਿਸ਼ ਬਹੁਤ ਵਧੀਆ ਹੀ ਬਣਾਉਂਦੀ ਹਾਂ, ਪਰ ਕਦੇ ਬਸ ਇੱਕ ਮਾਣ ਜਿਹਾ ਨਹੀਂ ਕਰੀਦਾ ਹੈਗਾ ਵੀ ਅਸੀਂ ਵਧੀਆ ਬਣਾਉਂਦੇ ਹਾਂ, ਪਰ ਬਣਾਈ ਦੀ ਐਨ ਟੋਪ ਦੀ ਚੀਜ਼ ਆ ਅਤੇ ਫਿਰ ਉਹ ਖਾਏ ਬਿਨਾਂ ਵੀ ਰਹਿ ਨਹੀਂ ਹੁੰਦਾ। ਅਤੇ ਡਾਈਟਿੰਗ ਡੂਟਿੰਗ ਸਭ ਤੋਂ ਭਾਈ ਹੁੰਦੀ ਨਹੀਂ, ਵਜਨ ਸਾਡਾ ਸੁਆਹ ਘਟਣਾ ਆ। ਅਤੇ ਕਹੀਦਾ ਚੱਲ ਕੋਈ ਗੱਲ ਨਹੀਂ, ਅੱਜ ਦਾ ਦਿਨ ਖਾ ਲੈਂਦੇ ਹਾਂ, ਕੱਲ੍ਹ ਤੋਂ ਆਪਾਂ ਪਰਹੇਜ਼ ਰੱਖਾਂਗੇ, ਪਰ ਉਹ ਕੱਲ੍ਹ ਪਤਾ ਨਹੀਂ ਕਦੋਂ ਆਉਣੀ ਆ ਜ਼ਿੰਦਗੀ ਦੇ ਵਿੱਚ ਅਤੇ ਇਹ ਵਜਨ ਜਿਹੜਾ ਇਹ ਕਦੋਂ ਘਟਣ ਲੱਗਣਾ ਆ। ਬਹੁਤ ਵਾਰ ਸੋਚੀਦਾ ਇਹਦੇ ਬਾਰੇ ਵੀ ਇਹਨੂੰ ਘਟਾ ਲਈਏ, ਘਟਾ ਲਈਏ।